ਪੀਟੀਸੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸੰਗਰੂਰ 'ਚ ਸਥਿਤੀ ਉਸ ਵੇਲੇ ਤਣਾਅਪੂਰਨ ਹੋ ਜਾਂਦੀ ਹੈ ਜਦੋਂ ਪੰਜਾਬ ਪੁਲਿਸ ਔਰ ਜੋ ਬੇਰੁਜ਼ਗਾਰ ਅਧਿਆਪਕ ਨੇ ਆਹਮੋ ਸਾਹਮਣੇ ਹੋ ਜਾਂਦੇ ਨੇ। ਬੇਰੋਜ਼ਗਾਰ ਬੇਰੁਜ਼ਗਾਰ ਅਧਿਆਪਕਾਂ ਦਾ ਇੱਕ ਗਰੁੱਪ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਵਧ ਰਿਹਾ ਸੀ ਤੇ ਉੱਥੇ ਜਾ ਕੇ ਧਰਨਾ ਲਗਾਉਣਾ ਸੀ ਤੇ ਮੁੱਖ ਮੰਤਰੀ ਦੇ ਨਾਮ ਤੇ ਇੱਕ ਮੰਗ ਪੱਤਰ ਦੇਣਾ ਸੀ ਕਿ ਜੋ ਬੇਰੁਜ਼ਗਾਰ ਅਧਿਆਪਕ ਨੇ, ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਉਹਨਾਂ ਦੇ ਲਈ ਨੌਕਰੀ ਦਾ ਬੰਦੋਬਸਤ ਕੀਤਾ ਜਾਵੇ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਮੋਰਚਾ ਲਗਾਇਆ ਹੋਇਆ ਸੀ ਤੇ ਜਿਵੇਂ ਹੀ ਅਧਿਆਪਕ ਮੌਕੇ ਤੇ ਪਹੁੰਚਦੇ ਨੇ, ਮੋਰਚੇ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਮੌਕੇ ਦੇ ਉੱਤੇ ਹੀ ਟਕਰਾਅ ਵਾਲੀ ਸਥਿਤੀ ਪੈਦਾ ਹੋ ਜਾਂਦੀ ਹੈ ਤੇ ਪੁਲਿਸ ਵੀ ਹਲਕਾ ਜਿਹਾ ਬਲ ਪ੍ਰਯੋਗ ਕਰਦੀ ਹੈ ਤਾਂ ਕਿ ਜਿਹੜੇ ਕਿ ਪ੍ਰਦਰਸ਼ਨ ਕਰ ਰਹੇ ਅਧਿਆਪਕ ਨੇ, ਉਹਨਾਂ ਨੂੰ ਮੌਕੇ ਤੋਂ ਖਦੇੜਿਆ ਜਾ ਸਕੇ। ਔਰ ਤੁਹਾਨੂੰ ਇਸ ਵਕਤ ਅਸੀਂ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਸਥਿਤੀ ਬਣ ਜਾਂਦੀ ਹੈ। ਆਹਮੋ ਸਾਹਮਣੇ ਹੋ ਜਾਂਦੇ ਨੇ ਅਧਿਆਪਕ ਤੇ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਨੇ, ਆਹਮੋ ਸਾਹਮਣੇ ਤੋਂ ਟਾਕਰਾ ਹੋ ਜਾਂਦਾ ਹੈ ਜ਼ਬਰਦਸਤ। ਇੱਕ ਵਾਰ ਤੇ ਮਾਹੌਲ ਖਰਾਬ ਹੋਣ ਦੀ ਸਥਿਤੀ ਪੂਰੇ ਤਰੀਕੇ ਨਾਲ ਪੈਦਾ ਹੋ ਜਾਂਦੀ ਹੈ। ਔਰ ਅਧਿਆਪਕਾਂ ਦੀ ਗੱਲ ਕਰੀਏ ਤਾਂ ਉਹ ਅੜੇ ਹੋਏ ਸੀ ਕਿ ਉਹ ਕਿਸੇ ਵੀ ਹਾਲਤ ਦੇ ਉੱਤੇ ਮੁੱਖ ਮੰਤਰੀ ਦੀ ਰਿਹਾਇਸ਼ ਤੱਕ ਪਹੁੰਚਣਗੇ ਔਰ ਉਹਨਾਂ ਨੂੰ ਇੱਕ ਮੰਗ ਪੱਤਰ ਦੇਣਗੇ ਤੇ ਜੋ ਆਪਣੀਆਂ ਡਿਮਾਂਡਸ ਨੇ ਉਹਨਾਂ ਦੇ ਸਾਹਮਣੇ ਰੱਖਣਗੇ। ਪਰ ਦੂਸਰੇ ਪਾਸੇ ਪੰਜਾਬ ਪੁਲਿਸ ਨੇ ਵੀ ਆਪਣਾ ਸਖਤ ਪਹਿਰਾ ਲਾਇਆ ਹੋਇਆ ਸੀਗਾ। ਜੋ ਪੂਰੇ ਅੱਜ ਜੋ ਸਾਜੋ ਸਮਾਨ ਹੁੰਦਾ ਹੈ, ਉਸ ਦੇ ਨਾਲ ਪੰਜਾਬ ਪੁਲਿਸ ਦੇ ਜਵਾਨ ਮੌਕੇ ਦੇ ਉੱਤੇ ਡਟੇ ਹੋਏ ਸੀ। ਵਾਟਰ ਕੈਨਨ ਵੀ ਮੌਕੇ ਦੇ ਉੱਤੇ ਮੌਜੂਦ ਸੀ। ਜੇਕਰ ਸਥਿਤੀ ਜ਼ਿਆਦਾ ਗੜਬੜਾਉਂਦੀ ਹੈ ਤਾਂ ਕਿਸ ਤਰੀਕੇ ਦਾ ਬਲ ਪ੍ਰਯੋਗ ਕਰਨਾ, ਇਸ ਤਰੀਕੇ ਨਾਲ ਜੋ ਪੰਜਾਬ ਪੁਲਿਸ ਦੇ ਜਵਾਨ ਨੇ ਉਹਨਾਂ ਨੇ ਆਪਣੀ ਤਿਆਰੀ ਪੂਰੀ ਤਰੀਕੇ ਨਾਲ ਖਿੱਚੀ ਹੋਈ ਸੀ। ਪਰ ਜਦੋਂ ਟਕਰਾਅ ਵਾਲੀ ਸਥਿਤੀ ਪੈਦਾ ਹੋ ਜਾਂਦੀ ਹੈ ਤਾਂ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹਨਾਂ ਨੂੰ ਜ਼ਰਾ ਤੁਸੀਂ ਗੌਰ ਦੇ ਨਾਲ ਦੇਖ ਲਓ। ਭਾਵੇਂ ਉਹ ਮਹਿਲਾਵਾਂ ਹੋਣ ਜਾਂ ਫਿਰ ਪੁਰਸ਼ ਹੋਣ, ਜਿਹੜੇ ਬੇਰੋਜ਼ਗਾਰ ਈਟੀਟੀ ਭਾਵੇਂ ਬੀਐਡ ਕੀਤਾ ਹੋਇਆ ਜਾਂ ਫਿਰ ਟੀਈਟੀ ਟੀਚਰ ਐਲੀਜੀਬਿਲਟੀ ਜੋ ਟੈਸਟ ਹੁੰਦਾ ਉਹ ਕਲੀਅਰ ਕੀਤਾ ਹੋਇਆ ਜਿਨ੍ਹਾਂ ਨੇ, ਤਾਂ ਜੇ ਅਧਿਆਪਕ ਨੇ, ਬੇਰੋਜ਼ਗਾਰ ਨੇ, ਨੌਕਰੀ ਦੀ ਮੰਗ ਲੈ ਕੇ ਜਾ ਰਹੇ ਸੀਗੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ, ਤਾਂ ਜ਼ਬਰਦਸਤ ਇੱਕ ਵਾਰ ਟਕਰਾਅ ਹੋ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਜੋ ਅਧਿਆਪਕ ਨੇ ਧੱਕਾ ਮੁੱਕੀ ਕਰਦੇ ਨੇ ਪੰਜਾਬ ਪੁਲਿਸ ਦੇ ਨਾਲ ਤੇ ਪੁਲਿਸ ਵੀ ਉਹਨਾਂ ਨੂੰ ਖਦੇੜ ਦਿੰਦੀ ਹੈ ਮੌਕੇ ਦੇ ਉੱਤੋਂ। ਕੁਝ ਜਿਹੜੇ ਜ਼ਬਰਦਸਤੀ ਕਰ ਰਹੇ ਸੀ ਕਿ ਨਹੀਂ, ਅਸੀਂ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਤੱਕ ਪਹੁੰਚ ਕੇ ਹੀ ਰਹਾਂਗੇ, ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਤੇ ਦੱਸਿਆ ਜਾ ਰਿਹਾ ਕੁਝ ਸਮੇਂ ਬਾਅਦ ਛੱਡ ਦਿੱਤਾ ਜਾਵੇਗਾ ਜਾਂ ਫਿਰ ਕਈਆਂ ਨੂੰ ਛੱਡ ਦਿੱਤਾ ਗਿਆ ਵਾਰਨਿੰਗ ਦੇ ਕੇ। ਜੇਕਰ ਐਸੀ ਸਥਿਤੀ ਦੁਬਾਰਾ ਪੈਦਾ ਕਰਦੇ ਨੇ ਤਾਂ ਫਿਰ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਕੁਝ ਮਹਿਲਾ ਅਧਿਆਪਕ ਵੀ ਨੇ ਜੋ ਕਿ ਤੁਹਾਨੂੰ ਇਸ ਵਕਤ ਅਸੀਂ ਦਿਖਾ ਵੀ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਲੰਮੇ ਪਏ ਨੇ, ਉਹਨਾਂ ਨੂੰ ਉੱਤੋਂ ਮਹਿਲਾ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਚੱਕ ਚੱਕ ਕੇ ਉਹਨਾਂ ਨੂੰ ਸਾਈਡ ਤੇ ਲੈ ਕੇ ਜਾ ਰਹੇ ਨੇ। ਦੇਖੋ ਕਿਸ ਤਰੀਕੇ ਨਾਲ ਖਿੱਚ ਧੂਹ ਹੋ ਰਹੀ ਹੈ। ਇਹਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਸੀਗੀਆਂ ਇਸ ਪ੍ਰੋਟੈਸਟ ਦੇ ਵਿੱਚ, ਜੋ ਕਿ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਵਿੱਚ ਮਹਿਲਾ ਔਰ ਪੁਰਸ਼ ਦੋਵੇਂ ਨੇ ਤੇ ਦੂਸਰੇ ਪਾਸੇ ਮਹਿਲਾ ਪੁਲਿਸ ਵੀ ਮੌਜੂਦ ਹੈ ਤੇ ਜੋ ਪੁਰਸ਼ ਪੁਲਿਸ ਬਲ ਹੁੰਦਾ ਉਹ ਵੀ ਮੌਕੇ ਦੇ ਉੱਤੇ ਮੌਜੂਦ ਹੈ। ਇੱਕ ਤਰੀਕੇ ਦੀ ਹਿਊਮਨ ਚੇਨ ਬਣਾਈ ਹੋਈ ਹੈ ਪੁਲਿਸ ਨੇ ਕਿ ਕਿਸੇ ਨੂੰ ਵੀ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਤੇ ਜਦੋਂ ਇਹ ਅਧਿਆਪਕ, ਬੇਰੋਜ਼ਗਾਰ ਅਧਿਆਪਕ ਥੋੜਾ ਜਿਹਾ ਬਲ ਪ੍ਰਯੋਗ ਕਰਦੇ ਨੇ ਕਿ ਨਹੀਂ, ਅਸੀਂ ਤਾਂ ਪੁਲਿਸ ਦੀ ਚੈਨ ਨੂੰ ਤੋੜ ਕੇ ਅੱਗੇ ਵਧਾਂਗੇ ਤੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਵਧਾਂਗੇ, ਤਾਂ ਫਿਰ ਉਸ ਵੱਲ ਪੰਜਾਬ ਪੁਲਿਸ ਵੀ ਥੋੜਾ ਜਿਹਾ ਐਕਟਿਵ ਹੋਰ ਜ਼ਿਆਦਾ ਹੁੰਦੀ ਹੈ ਤੇ ਸਾਰਿਆਂ ਨੂੰ ਪਿੱਛੇ ਨੂੰ ਖਦੇੜਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਵੀ ਥੋੜਾ ਜਿਹਾ ਬਲ ਪ੍ਰਯੋਗ ਕਰਦੀ ਹੈ। ਔਰ ਸਥਿਤੀ ਦੇਖ ਲਓ ਕਿਸ ਤਰੀਕੇ ਦੀ ਟਕਰਾਅ ਵਾਲੀ ਬਣ ਜਾਂਦੀ ਹੈ। ਲੇਕਿਨ ਇਸ ਮੌਕੇ ਦੇ ਉੱਤੇ ਸੂਝ-ਬੂਝ ਕੰਮ ਆਈ ਹੈ, ਭਾਵੇਂ ਉਹ ਪੰਜਾਬ ਪੁਲਿਸ ਦੀ ਹੋਵੇ ਜਾਂ ਫਿਰ ਅਧਿਆਪਕਾਂ ਦੀ ਵੀ ਹੋਵੇ। ਕੋਈ ਵੀ ਇਸ ਲੈਵਲ ਤੱਕ ਅਗਰੈਸਿਵ ਨਹੀਂ ਹੋਇਆ ਕਿ ਲਾਠੀ ਚਾਰਜ ਕਰਨਾ ਪਵੇ ਜਾਂ ਫਿਰ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕਣਾ ਪਵੇ, ਬੰਦ ਕਰਨਾ ਪਵੇ। ਇਹ ਚਲੋ ਗਨੀਮਤ ਰਹੀ ਹੈ, ਲੇਕਿਨ ਇੱਕ ਵਾਰ ਜੋ ਧੱਕਾ ਮੁੱਕੀ ਹੈ ਉਹ ਕਾਫੀ ਜ਼ਿਆਦਾ ਹੋਈ ਹੈ। ਔਰ ਇਹ ਪਹਿਲੀਆਂ ਕੋਈ ਤਸਵੀਰਾਂ ਨਹੀਂ, ਪਰ ਜੋ ਸਰਕਾਰ ਹੈ, ਮੌਜੂਦਾ ਸਰਕਾਰ ਲਗਾਤਾਰ ਜਦੋਂ ਇਲੈਕਸ਼ਨ ਤੋਂ ਪਹਿਲਾਂ ਦਾਅਵੇ ਕਰ ਰਹੀ ਸੀ ਕਿ ਪੰਜਾਬ ਦੇ ਵਿੱਚ ਹੁਣ ਧਰਨੇ ਨਹੀਂ ਲੱਗਿਆ ਕਰਨਗੇ, ਪਹਿਲਾਂ ਲੱਗਦੇ ਹੁੰਦੇ ਸੀ, ਹੁਣ ਧਰਨੇ ਨਹੀਂ ਲੱਗਣਗੇ, ਲੋਕ ਪੰਜਾਂ ਸਾਲਾਂ 'ਚ ਭੁੱਲ ਜਾਣਗੇ ਕਿ ਧਰਨੇ ਨਾਂ ਦੀ ਚੀਜ਼ ਵੀ ਕੋਈ ਹੁੰਦੀ ਸੀ। ਪਰ ਐਸਾ ਹਲੇ ਤੱਕ ਦੇਖਣ ਨੂੰ ਨਹੀਂ ਮਿਲਿਆ। ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਲਗਾਤਾਰ ਧਰਨੇ ਉਸੇ ਤਰੀਕੇ ਨਾਲ ਬਾਦਸਤੂਰ ਜਾਰੀ ਨੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸੱਤਾ ਚੇਂਜ ਭਾਵੇਂ ਹੋਈ ਹੈ ਜਾਂ ਫਿਰ ਸੱਤਾ ਦਾ ਹਸਤਾਂਤਰਣ ਹੋਇਆ ਵਾ। ਪਹਿਲਾਂ ਭਾਵੇਂ ਆਮ ਆਦਮੀ ਹੁਣ ਪਾਰਟੀ ਹੈ, ਪਹਿਲਾਂ ਇਸ ਤੋਂ ਕਾਂਗਰਸ ਪਾਰਟੀ ਸੀ ਤੇ ਸਿਰਫ ਸੱਤਾ ਦਾ ਹਸਤਾਂਤਰਣ ਹੋਇਆ, ਲੇਕਿਨ ਹਾਲਾਤ ਹੁਣ ਵੀ ਕੁਝ ਉਸੇ ਤਰੀਕੇ ਦੇ ਹੀ ਨੇ। ਔਰ ਦੇਖੋ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਟਾਕਰੇ ਵਾਲੀ ਸਥਿਤੀ ਬਣੀ ਹੋਈ ਹੈ, ਮਹਿਲਾ ਪੁਲਿਸ ਬਲ ਔਰ ਦੂਸਰੇ ਪਾਸੇ ਜੋ ਬੇਰੋਜ਼ਗਾਰ ਅਧਿਆਪਕ ਨੇ ਨੌਕਰੀ ਮੰਗ ਰਹੇ ਨੇ। ਤਾਂ ਮੰਗੀ ਹੈ ਨੌਕਰੀ ਤੇ ਮਿਲੀਆਂ ਨੇ ਡਾਂਗਾਂ। ਦੇਖ ਲਓ ਕਿਸ ਤਰੀਕੇ ਦਾ ਹੋ ਗਿਆ ਹੈ ਮੌਕੇ ਤੇ ਵਾਕਾ ਔਰ ਜ਼ਬਰਦਸਤ ਇਸ ਵਕਤ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਮਹਿਲਾ ਪੁਰਸ਼ ਇੱਕ ਪਾਸੇ ਨੇ ਜੋ ਕਿ ਅਧਿਆਪਕ ਨੇ। ਆ ਦੇਖੋ ਹੁਣ ਆਹ ਮਹਿਲਾ ਨੌਕਰੀ ਦੀ ਮੰਗ ਕਰ ਰਹੀ ਸੀ, ਜ਼ਬਰਦਸਤੀ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੇਕਿਨ ਇੱਕ ਪ੍ਰੋਟੋਕੋਲ ਹੁੰਦਾ, ਪੁਲਿਸ ਵੀ ਉਸ ਪ੍ਰੋਟੋਕੋਲ ਦੇ ਅਧੀਨ ਆਉਂਦੀ ਹੈ, ਇਸ ਕਰਕੇ ਸਾਰਿਆਂ ਨੂੰ ਰੋਕਿਆ ਗਿਆ। ਤਾਂ ਮਹਿਲਾ ਸੜਕ ਦੇ ਉੱਤੇ ਲੰਮਾ ਪੈ ਕੇ ਹੰਗਾਮਾ ਕਰਨ ਲੱਗ ਜਾਂਦੀ ਹੈ। ਤਾਂ ਚਾਰ ਮਹਿਲਾਵਾਂ ਪੁਲਿਸ ਵਾਲੀਆਂ ਉਸ ਮਹਿਲਾ ਨੂੰ ਕਿਵੇਂ ਚੱਕ ਕੇ ਲੈ ਕੇ ਜਾ ਰਹੀਆਂ ਨੇ, ਦੇਖੋ ਜਿਵੇਂ ਆਟੇ ਦਾ ਗੱਟਾ ਚੱਕ ਕੇ ਲਿਆਇਆ ਜਾਂਦਾ, ਇਸ ਤਰੀਕੇ ਦੇ ਨਾਲ ਜਿਹੜੇ ਸੜਕ ਤੇ ਲੰਮੇ ਪਏ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਚੱਕ ਚੱਕ ਕੇ ਸਾਈਡ ਤੇ ਕੀਤਾ ਗਿਆ। ਤਾਂ ਟਕਰਾਅ ਵਾਲੀ ਸਥਿਤੀ ਪੈਦਾ ਹੋ ਗਈ ਹੈ, ਜ਼ਬਰਦਸਤ ਟਕਰਾਅ ਵਾਲੀ ਸਥਿਤੀ ਹੈ ਇਸ ਵਕਤ। ਲੇਕਿਨ ਇੰਨਾ ਸ਼ੁਕਰਾਨਾ ਪ੍ਰਮਾਤਮਾ ਦਾ ਆਪਾਂ ਜ਼ਰੂਰ ਕਰਦੇ ਹਾਂ ਕਿ ਇਸ ਵਕਤ ਕੋਈ ਉਹ ਗੜਬੜਾਹਟ ਵਾਲੀ ਸਥਿਤੀ ਨਹੀਂ ਹੈ ਜਿਸ ਦੇ ਕਾਰਨ ਖਮਿਆਜ਼ਾ ਪੰਜਾਬ ਪੁਲਿਸ ਨੂੰ ਭੁਗਤਣਾ ਪਵੇ ਜਾਂ ਫਿਰ ਜਿਹੜੇ ਅਧਿਆਪਕ ਆਪਣੀਆਂ ਮੰਗਾਂ ਲੈ ਕੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਜਾ ਰਹੇ ਨੇ ਕੋਈ ਉਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਵੇ।
ਮੈਂ ਨੀ ਜਾਂਦੀ, ਜਾ ਲੈ ਜਾਓ, ਲੈ ਜਾਓ, ਕੋਈ ਨਹੀਂ। ਤੁਰਦੀ ਨਹੀਂ ਜੀ, ਛੱਡ ਦੋ, ਮੈਂ ਤੁਰ ਲਾਂਗੀ। ਫਿਰ ਤੁਰ ਕੇ ਛੱਡ ਦੋ, ਛੱਡ ਦੋ, ਮੈਂ ਤੁਰ ਲਾਂਗੀ। ਮੈਂ ਇਹੀ ਕਹਿਣਾ ਚਾਹੁੰਦੇ ਆ, ਧੱਕਾ ਦੇਖ ਲਓ ਮਾਨ ਸਰਕਾਰ ਦਾ। ਇਹ ਦੇਖੋ ਨਾ, ਬੇਰੋਜ਼ਗਾਰ ਅਧਿਆਪਕਾਂ ਨਾਲ ਇਹ ਧੱਕਾ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ। ਇੱਕ ਕੱਲੀ ਜਣੀ ਨੂੰ ਦੇਖੋ ਪੰਜ ਜਣੇ ਘੜੀਸ ਰਹੇ ਨੇ। ਇਹ ਤੋਂ ਵੱਧ ਕੇ ਬੇਸ਼ਰਮੀ ਵਾਲੀ ਕਿਹੜੀ ਗੱਲ ਹੋਊਗੀ?